ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਚੱਗੂਵਾਲ ਦੇ ਵਿੱਚ ਪਿਛਲੇ ਦਿਨੀਂ ਪੱਪੂ ਮਸੀਹ ਨਾਂ ਦਾ ਵਿਅਕਤੀ ਇੱਕ ਕਿਰਨ ਨਾਲੇ ਦੇ ਵਿੱਚ ਰੁੜ ਗਿਆ ਸੀ, ਜਿਸ ਦੀ ਕਿ ਲਾਸ਼ ਪੁਲਿਸ ਨੇ ਬਰਾਮਦ ਕਰ ਲਈ ਹੈ ਤੇ ਕਾਨੂੰਨੀ ਕਾਰਵਾਈ ਕਰਕੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ। ਪਰਮਾਤਮਾ ਪੱਪੂ ਮਸੀਹ ਦੀ ਆਤਮਾ ਨੂੰ ਸ਼ਾਂਤੀ ਦੇ।
ਇਹਨਾਂ ਦੀ ਡੈੱਡ ਬੋਡੀ ਲੱਭੀ ਹੈ, ਕੀ ਨਾਂ ਇਹਨਾਂ ਦਾ ਤੇ ਕਿਹੜਾ ਪਿੰਡ ਹੈ?
ਅੱਜ ਜੋ ਪਿੰਡ ਚੱਗੂਵਾਲ ਵਿੱਚ ਇੱਕ ਦੂਸਰੀ ਡੈੱਡ ਬਾਡੀ ਮਿਲੀ ਆ, ਇਹ ਪੱਪੂ ਮਸੀਹ ਪਿੰਡ ਇਹਦੀ ਜੋ ਅੱਜ ਡੈੱਡ ਬਾਡੀ ਮਿਲੀ ਆ, ਜੋ ਡੈੱਡ ਬਾਡੀ ਜਿਹੜੀ ਆ ਉਹ ਕਾਫੀ ਖਰਾਬ ਹੋ ਗਈ ਸੀ, ਜੋ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਹਨਾਂ ਦੀ ਡੈੱਡ ਬਾਡੀ ਨੂੰ ਬਾਹਰ ਨਿਕਾਲਿਆ ਗਿਆ ਅਤੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਜਿਹੜੇ ਆ ਉਹ ਸਟੇਟਮੈਂਟ ਲਈ ਗਈ ਆ, ਜੋ ਕਿ ਜਿਨ੍ਹਾਂ ਦਾ ਕਹਿਣਾ ਕਿ ਅਸੀਂ ਡੈੱਡ ਬਾਡੀ ਦਾ ਜਿਹੜਾ ਕੋਈ ਉਹ ਪੋਸਟਮਾਰਟਮ ਜਾਂ ਕੋਈ ਵੀ ਉਹੋ ਜਿਹੀ ਕਿਸੇ ਦੇ ਖਿਲਾਫ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ, ਜਿਨ੍ਹਾਂ ਦੇ ਅਸੀਂ ਬਿਆਨ ਲਿਖ ਕੇ ਸੀਨੀਅਰ ਅਫਸਰਾਂ ਨੂੰ ਇਸ ਸੰਬੰਧੀ ਜਾਣਕਾਰੀ ਦੇ ਦਿੱਤੀ ਆ। ਮੌਕਾ ਤੇ ਪ੍ਰਸ਼ਾਸਨ ਨੇ ਵੀ ਆਣ ਕੇ ਜਿਹੜਾ ਡੈੱਡ ਬਾਡੀ ਆ ਉਹਨੂੰ ਬਾਹਰ ਕੱਢ ਕੇ ਤੇ ਜੋ ਡੈੱਡ ਬਾਡੀ ਆ ਉਹ ਹੁਣ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤੀ ਗਈ ਹੈ ਜੀ।
ਮੈਂ ਸਬ ਇੰਸਪੈਕਟਰ ਦੀਪਕ ਕੁਮਾਰ, ਐੱਸਡੀਆਰਐੱਫ team incharge. ਜਦੋਂ ਸਾਨੂੰ ਸੁਨੇਹਾ ਮਿਲਾ, 5 ਤਾਰੀਖ ਰਾਤੀ ਸਾਨੂੰ ਸੁਨੇਹਾ ਮਿਲਾ ਵੀ 6 ਤਾਰੀਖ ਸਵੇਰੇ ਤੜਕੇ ਜਲੰਧਰੋਂ ਨਿਕਲ ਚੁੱਕੇ ਸੀਗੇ। ਇੱਥੇ ਸਵੇਰੇ 6 ਤਾਰੀਖ 8:30 ਵਜੇ ਤੋਂ ਆਪਾਂ ਆਪਰੇਸ਼ਨ ਸ਼ੁਰੂ ਕਰ ਦਿੱਤਾ ਤੇ 10:30, 11 ਵਜੇ ਤੱਕ ਪਹਿਲੀ ਬੋਡੀ ਮਿਲ ਗਈ ਸੀ। ਪਵਨ ਕੁਮਾਰ, ਲਗਭਗ 40 ਸਾਲ ਜਾਂ 42 ਸਾਲ ਦਾ ਉਮਰ ਸੀਗਾ। ਤੇ ਦੂਜੀ ਬੋਡੀ ਅੱਜ 8 ਤਾਰੀਖ ਸਵੇਰੇ 10:30 ਵਜੇ ਮਿਲੀ ਆਪਾਂ ਨੂੰ ਰਿਕਵਰ। ਆਪਾਂ ਰਿਕਵਰ ਕਰਕੇ ਪਹਿਲੇ ਪਟਵਾਰੀ ਸਾਹਿਬ ਨੂੰ, ਫਿਰ ਥਾਣੇ ਦੇ ਹਵਾਲੇ ਆਪਾਂ ਕਰ ਦਿੱਤਾ।
ਤੇ ਕਿੰਨਾ ਟਾਈਮ ਲੱਗਿਆ ਇਹਨੂੰ ਪੂਰਾ ਬੋਡੀ ਨੂੰ ਸਰਚ ਕਰਦੇ ਨੂੰ?
ਇਹ ਬੋਡੀ ਨੂੰ ਲਗਭਗ 70 ਘੰਟੇ।